ਤੁਹਾਡੇ ਦਾਸ ਨੇ ਵੀ ਕੋਈ ਸ਼ਹਿਰ ਕੋਈ ਗਲੀ ਪੰਜਾਬ ਦੀ ਨਹੀਂ ਸੀ ਛੱਡੀ ਬਟ ਉਦੋਂ ਲੋਕਾਂ ਨੂੰ ਬੜਾ ਚਾਅ ਸੀ ਕੈਪਟਨ ਲੈ ਕੇ ਆ ਕੈਪਟਨ ਲੈ ਕੇ ਆਣਾ ਮੈਂ ਕਿਹਾ ਲੈਓ ਤੁਸੀਂ ਕੈਪਟਨ ਹੁਣ ਆ ਵੇਖਿਆ ਜੇ ਬਣਿਆ ਤੁਹਾਡੇ ਨਾਲ ਕੀ ਕੋਈ ਬੰਦੇ ਦਾ ਪੁੱਤਰ ਲਿਆਓ ਬੰਦਾ ਉਹ ਲਿਆਓ ਜਿਹੜਾ ਕਾਂਗਰਸ ਦੀ ਇਡਾਇਲੋਜੀ ਨੂੰ ਵੈਡਡ ਹੋਏ ਉਹ ਨਾ ਲਿਆਓ ਜਿਹੜਾ ਰੋਜ਼ ਹੀ ਖੱਬੀਆਂ ਸੱਜੀਆਂ ਮਾਰਦਾ ਹੋਏ ਜਿਹੜਾ ਇੱਕ ਪਾਰਟੀ ਦਾ ਨਹੀਂ ਇੱਕ ਸੋਚ ਦਾ ਨਹੀਂ ਉਹ ਕਦੇ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ ਉਹ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਸਕਦਾ ਇਹਦੇ ਵਿੱਚ ਸੀਨੀਓਰਿਟੀ ਇਹਦੇ ਵਿੱਚ ਲਾਇਲਟੀ ਇਹਦੇ ਵਿੱਚ ਕਪੇਬਿਲਿਟੀ ਇਹ ਨਮੂਨੇ ਹੁੰਦੇ ਨੇ ਜਦੋਂ ਦਰਬੀ ਦੀਆਂ ਰੇਸਾਂ ਜਿੱਤਣੀਆਂ ਹੁੰਦੀਆਂ ਛੋਟੇ ਵੀਰੋ ਉਦੋਂ ਥੋਰੋ ਬ੍ਰੈਡ ਕੋੜੇ ਕੱਢੇ ਜਾਂਦੇ ਜੰਗ ਦੇ ਵਿੱਚ ਦੇਸੀ ਟੱਟੂਆਂ ਦੇ ਸਿਰ ਤੇ ਲੜਾਈਆਂ ਨਹੀਂ ਕਦੇ ਵੀ ਲੜੀਆਂ ਜਾ ਸਕਦੀਆਂ ਜੇ ਫਤਿਹ ਕਰਨਾ ਪੰਜਾਬ ਨੂੰ بڑے ਥੋਰੋ ਬ੍ਰੈਡ ਕੋੜੇ ਤੁਹਾਡੇ ਕੋ ਐ ਨੇ ਵੱਡੀ ਜੰਗ ਹੈ ਇਹਨਾਂ ਨੂੰ ਪੈਰਾ ਥੱਲੇ ਮਦੇਲ ਦਾਂਗੇ ਇਹਨਾਂ ਨੂੰ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਤਗੜੇ ਹੋਵੋ ਕਮੀ ਪੇਸ਼ੀ ਛਡੋ ਨਾ ਇਹਨਾਂ ਨੂੰ ਭੱਜਣ ਦਾ ਤੇ ਕਾਬੂ ਕਰਤਾ ਤੁਸੀਂ ਸਾਡੇ ਤੱਕ ਰਿਆਂ ਪਹਿਲੀ ਵਾਰ ਹੋਇਆ 75 ਸਾਲਾਂ ਚ ਕਿ ਦਸਤਾਰ ਥੱਲੇ ਕੇਸ ਹੈ ਨਹੀਂ ਦਸਤਾਰ ਥੱਲੇ ਕੇਸ ਹੈ ਨਹੀਂ ਨਾ ਵਿੱਚ ਸਿੰਘ ਹੈ ਨਹੀਂ ਮਾਂ ਦੇ ਹੱਥ ਤੇ ਸਿਰ ਤੇ ਹੱਥ ਰੱਖ ਕੇ ਝੂਠੀ ਸੌ ਖਾਣ ਵਾਲਾ 2:30 ਵਜੇ ਜਿਹੜਾ ਮੀਟਰ ਡਾਊਨ ਹੋ ਜਾਂਦਾ ਇਹ ਇਸ ਕਿਸਮ ਦੇ ਲੋਕਾਂ ਨੂੰ ਅਸੀਂ ਪੰਜਾਬ ਦੀ ਚੀਫ ਮਿਨਿਸਟਰਸ਼ਿਪ ਦੇ ਦਿੱਤੀ ਮੇਰੇ ਵੀਰੋ ਮੈਂ ਤੁਹਾਨੂੰ ਯਾਦ ਕਰਵਾਣਾ ਚਾਹਾਂਾ ਐਸੇ ਕੇਜਰੀਵਾਲ ਦਾ ਕਹਿਣਾ ਤੁਹਾਡੇ ਸਾਹਮਣੇ ਇਹਨਾਂ ਨੇ ਵਚਨ ਦਿੱਤਾ ਸੀ ਕਿ ਸਾਡੇ ਗੁਰੂਆਂ ਦੇ ਨਾਲ ਬੇਦਬੀਆਂ ਜਿਹੜੀਆਂ ਹੋਈਆਂ ਨੇ ਕੇਜਰੀਵਾਲ ਨੇ ਨਾਲ ਖਲਾਰਿਆ ਸੀ ਸੱਜੇ ਹੱਥ ਭਗਵੰਤ ਖੱਬੇ ਹੱਥ ਖਲਾਰਿਆ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਮੈਨੂੰ ਬੜਾ ਅਫਸੋਸ ਹੈ ਚੰਗਾ ਬੰਦਾ ਸੀ ਕੁਮਰ ਵਿਜੇ 13 ਸਾਲ ਅਦੇ ਉਹ ਵੀ ਆਈਪੀਐਸ ਦੀ ਨੌਕਰੀ ਰਹਿੰਦੀ ਸੀ ਆਈਜੀ ਸੀ ਡੀਜੀ ਹੋਣਾ ਸੀ ਐਸ ਟਾਈਮ ਡਾਇਰੈਕਟਰ ਜਨਰਲ ਹੋਣਾ ਤੇ ਸਾਡੀ ਵਾਰੀ ਆਂਦੀ ਤੇ ਪੁਲਿਸ ਚੰਦਾ ਮੈਂ ਤੁਹਾਨੂੰ ਯਕੀਨ ਦਿਵਾਣਾ ਕੁੰਮਰ ਵਿਜੇ ਪ੍ਰਤਾਪ ਕੋਈ ਭਗਵੰਤ ਅਸੀਂ ਅੰਦਰ ਤੋਂ ਆਣਾ ਸੀ ਚਲੋ ਉਹਦੀ ਬਦਕਿਸਮਤੀ ਇਹਨਾਂ ਦੇ ਕਹਨੇ 'ਚ ਆ ਗਿਆ ਇਹਨੂੰ ਵਾਦਾ ਕੀਤਾ ਮੈਨੂੰ ਆਪ ਕੁੰਮਰ ਨੇ ਦੱਸਿਆ ਮੈਨੂੰ ਆਪ ਕਿ ਬਾਜੋ ਸਾ ਮੈਨੂੰ ਵਾਦਾ ਕੀਤਾ ਸੀ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਬਣਾਵਾਂਗਾ ਤਾਨੂੰ ਹੋਮ ਦਾ ਮਹੱਤਵ ਦਵਾਂਗਾ ਜਿਹੜਾ ਰੰਧਾਵਾ ਸਾਹਿਬ ਕੋਲ ਤੇ ਗੱਲ ਕਹੀ ਸੀ ਕਿ ਜਿਹੜੀ ਬਰਗਾੜੀ ਤੇ ਬਹਿਬਲਗੜਾਂ ਦੇ ਵਿੱਚ ਬੇਅਦਬੀਆਂ ਹੋਈਆਂ ਨੇ ਉਹਦੀ ਜਿਹੜੀ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਹੈ ਜਿਹਨੂੰ ਸੈੱਟ ਕੀਤਾ ਜਾਂਦਾ ਉਹਦਾ ਮੈਂਬਰ ਹੈ ਜਿੱਦਣ ਇਮਾਨਦਾਰ ਕੋਈ ਚੀਫ ਮਿਨਿਸਟਰ ਤੇ ਇਮਾਨਦਾਰ ਸਰਕਾਰ ਆਏਗੀ ਚਵੀਆਂ ਘੰਟਿਆਂ 'ਚ ਇਹਦੀ ਰਿਪੋਰਟ ਨੂੰ ਅਸੀਂ ਲਾਗੂ ਕਰਾਂਗੇ ਤੇ ਜਿਨ੍ਹਾਂ ਨੇ ਏਡੇ ਵੱਡੇ ਬੰਜਰ ਗੁਨਾਹ ਕੀਤੇ ਨੇ ਉਹਨਾਂ ਨੂੰ ਅਸੀਂ ਕਚਹਿਰੀਆਂ ਦੇ ਵਿੱਚ ਤੇ ਜਿਹਨਾਂ ਦੇ ਵਿੱਚ ਰੱਖਿਆ ਜਾਏਗਾ ਮੇਰੇ ਵੀਰੋ ਐਸ ਅਸੈਂਬਲੀ ਦੇ ਵਿੱਚ ਤੁਹਾਡੇ ਦਾਸ ਨੇ ਸਵਾਲ ਕੀਤਾ ਸੀ ਉਹ ਮੈਂ ਕਹਾਂ ਮੇਰੀ ਗੱਲ ਸੁਣੋ ਇੱਕ ਮਿੰਟ ਜਿਹੜੇ ਬਾਦਲਾਂ ਨੂੰ ਤੁਸੀਂ ਅੰਦਰ ਦੇਣਾ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਨਾ ਪ੍ਰੈਸ ਦੇ ਭਰਾ ਵੀ ਬੈਠੇ ਨੇ ਕੋਟ ਕਪੂਰੇ ਦੇ ਕੇਸ 'ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚਲਾਨ ਪੁੱਟ ਅਪ ਹੋ ਗਿਆ ਕਚਹਿਰੀ ਵਿੱਚ ਉਹਨਾਂ ਦਾ ਨਾਂ ਹੈ ਪਰ ਜਿਹੜਾ ਦੂਜਾ ਪਰ ਗਾੜੀ ਵਾਲਾ ਕੇਸ ਹੈ ਉਹਦੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ ਨਾਂ ਹੈ ਨਾ ਸੁਖਵੀਰ ਸਿੰਘ ਦਾ ਨਾਂ ਹੈ ਆਰਡਰ ਇੱਕੋ ਬੰਦੇ ਵੱਲੋਂ ਹੋਏ ਐਕਸ਼ਨ ਦੋ ਜਗ੍ਹਾ ਹੋਏ ਇੱਕ ਐਕਸ਼ਨ 'ਚ ਉਹਦਾ ਨਾਂ ਪਾ ਦਿਓ ਦੂਜੇ ਐਕਸ਼ਨ 'ਚ ਉਹਦਾ ਨਾਂ ਕੱਢ ਦਿਓ ਉਹਦਾ ਮਤਲਬ ਕੀ ਹੋਇਆ ਤੁਸੀਂ ਕੇਸ 'ਚ ਬਰੀ ਕਰਣਾ ਸੁਖਵੀਰ ਸਿੰਘ ਦਾ ਅੱਜ ਸਾਢੇ 3 ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਚਲਾਨ ਸੁਖਵੀਰ ਸਿੰਘ ਬਾਦਲ ਦੇ ਖਿਲਾਫ ਪਟਾਪਨੀ ਇਹਨਾਂ ਨੇ ਕੀ ਤੇ ਸੱਚੇ ਸੌਦੇ ਬਾਬੇ ਦੀ ਗੱਲ ਦੱਸਾਂ 2 ਸਾਲ ਇਹਦੇ ਕੋ ਫਾਈਲ ਪਈ ਰਹੀ ਭਗਵੰਤ ਦੇ ਕੋਲ ਉਹਦੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਨਹੀਂ ਦਿੱਤੀ ਐਸੇ ਭਗਵੰਤ ਮਾਨ ਨੇ ਜਿਹਦੇ ਨਾਂ ਵਿੱਚ ਸਿੰਘ ਨਹੀਂ ਜਿਹਦੀ ਦਸਤਾਰ ਥੱਲੇ ਕੇਸ ਨਹੀਂ ਮੈਂ ਨਹੀਂ ਸਮਝਦਾ ਇਹ ਸਹੀ ਮਹਿਨਤ ਦੇ ਵਿੱਚ ਸਾਡੇ ਪੰਜਾਬੀ ਤੇ ਸਿੱਖ ਫਲਸਫੇ ਵਿੱਚ ਵਿਸ਼ਵਾਸ ਰੱਖਣ ਵਾਲਾ ਬੰਦਾ ਜੇ ਪੰਜਾਬੀ ਤੇ ਸਿੱਖ ਫਲਸਫੇ ਵਿੱਚ ਵਿਸ਼ਵਾਸ ਰੱਖਦਾ ਆਪਣੀ ਮਾਂ ਦੇ ਸਿਰ ਤੇ ਕਦੀ ਵੀ ਨਹੀਂ ਸੀ ਹੱਥ ਲੱਕਦਾ ਭਾਵੇਂ ਕੁਝ ਤੇ ਜੇ ਰੱਖਦਾ ਫੇਰ ساری ਉਮਰ ਪਕਾੰਦਾ ਉਹ ਇਸ ਆਦਮੀ ਨੇ ਸੱਚੇ ਸੌਦੇ ਦੀ 2 ਸਾਲ ਫਾਈਲ ਰੱਖੀ ਰੱਖੀ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਸੁਖਵੀਰ ਸਿੰਘ ਚਲਾਨ ਤੋਂ ਬਾਹਰ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਜਿਹੜਾ ਉਹ ਆਪ ਤੋਂ 6 ਸਾਲ ਵਾਸਤੇ ਬਾਹਰ ਜਿਹਦੇ ਨਾਂ ਤੇ ਸਰਕਾਰ ਬਣਾਈ ਇਹਨਾਂ ਲੋਕਾਂ ਨੇ ਅੱਜ ਕੁਮਰ ਨੂੰ 6 ਸਾਲ ਵਾਸਤੇ ਆਪ ਚੋਂ ਬਾਹਰ ਕਰਦੇ ਇਹੀ ਕੇਜਰੀਵਾਲ ਕਹਿੰਦਾ ਸੀ ਮੈਂ 1 ਰੁਪਿਆ ਦਾ ਮੇਰੇ ਵੀਰੋ ਗੱਲ ਸੁਣ ਲਓ ਬਾਰੀ-ਬਾਰੀ ਸਾਲ ਤੇ ਅਸੀਂ ਇੱਕੋ ਵਾਰ ਹੀ ਆਣਾ ਹੁੰਦਾ ਕੋਈ 10 ਮਿੰਟ ਤੁਹਾਨੂੰ ਔਖਿਆ ਹੋਣਾ ਹੀ ਪੈਣਾ ਸਾਡੀ ਗੱਲ ਸੁਣਨੀ ਪੈਣੀ। ਐਸੇ ਕੇਜਰੀਵਾਲ ਲੈ ਕੇ ਆ ਸੀ। ਜਦੋਂ ਉਹਨੂੰ ਸਵਾਲ ਕੀਤਾ ਕੇਜਰੀਵਾਲ ਸਾਹਿਬ ਪੰਜਾਬ ਤੇ ਅੱਗੇ ਬਹੁਤ ਵੱਡੇ ਕਰਜ਼ੇ ਵਿੱਚ ਹੈ 22 ਲੱਖ ਦਾ ਕਰਜ਼ਾ ਹੈ। ਤੁਸੀਂ ਦੱਸੋ ਜੇ ਅਸੀਂ ਤੁਹਾਡੀ ਸਰਕਾਰ ਬਣਾਨੇ ਆ ਤੇ ਤੁਸੀਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਪੈਸੇ ਕਿੱਥੋਂ ਲੈ ਕੇ ਆਓ? ਕੇਜਰੀਵਾਲ ਦਾ ਕਹਿਣਾ ਸੀ ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਜੋ ਮੈਂ ਬੋਲ ਰਿਹਾ ਜੇ ਤੁਸੀਂ ਉਹਨੂੰ ਡੱਬੋਗੇ ਸਾਰੇ ਕੋਈ ਸੋਸ਼ਲ ਮੀਡੀਆ ਤੇ ਤੁਹਾਡੇ ਕੋਲ ਪਿਆ ਕੋਈ ਐਹੋ ਜਿਹੀ ਸਟੇਟਮੈਂਟ ਨਹੀਂ ਪ੍ਰਤਾਪ ਸਿੰਘ ਜਿਹੜਾ ਆਪਣੇ ਘਰੋਂ ਜੋੜ ਕੇ ਸੁਣਾ ਰਿਹਾ ਤੇ ਕੇਜਰੀਵਾਲ ਨੇ ਕਿਹਾ ਸੀ ਮੈਂ ਇੰਡੀਅਨ ਫੋਰੈਸਟ ਰੈਵਨਿਊ ਸਰਵਿਸਿਜ਼ ਦਾ ਆਦਮੀ ਹਮਸ਼ੱਕੂ ਮੈਂ ਇਨਕਮ ਟੈਕਸ ਦਾ ਕਮਿਸ਼ਨਰ ਰਹਾ ਹੂੰ ਮੇਰੀ ਇਹ ਐਕਸਪਰਟਿਸ ਹੈ ਉਹਦਾ ਕਹਿੰਦਾ ਸੀ ਕਿ ਮੈਂ ਐਕਸਪਰਟ ਹਾਂ ਇਸ ਗੱਲ ਦਾ ਉਹਨੇ ਕਿਹਾ 20000 ਕਰੋੜ ਹਰ ਸਾਲ ਪੰਜਾਬ ਦੇ ਤਿੰਨ ਦਰਿਆਵਾਂ ਚੋਂ ਮੈਂ ਮਾਈਨਿੰਗ ਦਾ ਦਿਆ ਕਰੂੰ ਤੁਸੀਂ ਸਾਡੇ ਨੇ ਸੁਣਿਆ ਹੁਣ ਇਹ ਸੁਣਿਆ ਕਿ ਨਹੀਂ ਤੁਸੀਂ ਸਰ ਜਿੰਨਾ ਸੁਣਿਆ ਕੋਈ ਹੱਥ ਖੜਾ ਕਰੋ ਪਤਾ ਲੱਗੇ ਮੈਨੂੰ ਕਿਹਨੇ ਕਿਹਨੇ ਸੁਣਿਆ ਆ ਜਿਹੜੇ ਪਿੱਛੇ ਬੈਠੇ ਗੁਰਕੀਰ ਸਿੰਘ ਜੀ ਇਹਨਾਂ ਨੂੰ ਵੀ ਸੁਣਾਓ ਆ ਕਈਆਂ ਨੇ ਬਾਹਰ ਚੁੱਕੀ ਇਹਨਾਂ ਨੇ ਸੁਣਿਆ ਨਹੀਂ ਲੱਗਦਾ ਇਹਨਾਂ ਨੂੰ ਵੀ ਦੱਸੋ 20000 ਕਰੋੜ ਕਹਿੰਦਾ ਸੀ ਮੈਂ ਮਾਈਨਿੰਗ ਦਾ ਦਊਂਗਾ ਮੈਂ ਲੀਡਰ ਆਫ ਦੀ ਆਪੋਜੀਸ਼ਨ ਆ ਮੇਰੇ ਵੀਰੋ 사데 3.5 ਸਾਲਾਂ ਚ ਐਵਰੇਜ 300 ਕਰੋੜ ਰੁਪਈਆ 300 ਕਰੋੜ 19000 700 ਕਰੋੜ ਕਿੱਥੇ ਹੈ ਇਹ ਸਾਨੂੰ ਦੱਸੇ ਕੇਜਰੀਵਾਲ ਕੀ ਕੇਜਰੀਵਾਲ ਕੋ ਪਹੁੰਚ ਗਿਆ ਦੂਜਾ ਇਹਨੇ ਕਿਹਾ ਸੀ ਪੰਜਾਬ ਦਾ 3.5 ਸਾਲ ਪਹਿਲੇ ਡਾਕਟਰ ਅਮਰ ਸਿੰਘ ਜੀ ਇਹਨੇ ਕਿਹਾ ਸੀ ਪੰਜਾਬ ਦਾ ਬਜਟ ਸੀ 1.70 ਲੱਖ 70000 ਕਰੋੜ ਦਾ ਇੱਥੇ ਬੈਠੇ ਨੇ ਸਾਡੇ ਵੈਟਰਨ ਜਰਨਲਿਸਟ ਇਹਨੇ ਕਿਹਾ ਕਿ ਪੰਜਾਬ ਦੇ ਵਿੱਚ ਵੱਡੇ ਪੇਮਾਨੇ ਤੇ ਰਿਸ਼ਵਤ ਚੱਲਦੀ ਹੈ ਕਰਪਸ਼ਨ ਹੈ ਲੀਕੇਜ ਹੈ ਮੈਂ ਤੁਹਾਨੂੰ ਵਾਦਾ ਕਰਨਾ ਪੰਜਾਬ ਦੇ ਬਜਟ ਤੋਂ 1.70 ਹਜ਼ਾਰ ਕਰੋੜ ਚੋਂ ਜੇ 40% ਨਹੀਂ ਮਿਨੀਮਮ ਘੱਟ ਤੋਂ ਘੱਟ 20% ਮੈਂ ਚੋਰੀ ਰੋਕਾਂਗਾ ਮੈਂ ਲੀਕੇਜ ਰੋਕਾਂਗਾ 34000 ਕਰੋੜ ਰੁਪਇਆ ਸਾਲ ਦਾ ਅਮਰ ਸਿੰਘ ਜੀ ਮੈਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ 34 ਇੱਕ ਤੇ 20 ਆ ਜਿਹੜਾ ਰੇਤ ਦੇ ਵਿੱਚੋਂ 54000 ਰੁਪਇਆ ਸਾਲ ਦਾ ਤੇ ਆ ਤੇ ਨਾਲ ਅਗਲੀ ਗੱਲ ਕਹੀ ਕਿ ਮੈਂ ਤੁਹਾਨੂੰ ਵਾਅਦਾ ਕਰਨਾ 260000 ਕਰੋੜ ਦਾ ਕਰਜ਼ਾ ਹੈ ਸਾਡਾ ਜੇ ਮੈਂ ਪੂਰਾ ਮਾਫ਼ ਨਾ ਕਰ ਸਕਿਆ ਤੇ ਮੈਂ ਘੱਟ ਤੋਂ ਘੱਟ ਅੱਧ ਤੇ ਲੈ ਕੇ ਆਉਂਗਾ ਮੈਂ 1 ਰੁਪਿਆ ਵੀ ਕਰਜ਼ਾ ਨਹੀਂ ਚੁਕੂੰਗਾ ਮੇਰੇ ਵੀਰੋ ਇਹ ਪਿਓ ਦੇ ਪੁੱਤਰ ਨੇ ਅਜੇ 3.5 ਸਾਲ ਹੋਏ ਨੇ 1.5 ਲੱਖ ਕਰੋੜ ਦਾ ਕਰਜ਼ਾ ਚੜ ਗਿਆ 260 ਪਲੱਸ 1.5 ਕਰ ਲਓ 420000 ਕਰੋੜ ਦਾ ਅੱਜ ਪੰਜਾਬ ਕਰਜ਼ਾਈ ਹੈ 420000 ਕਰੋੜ ਦਾ ਪ੍ਰੈਸ ਬੈਠੀ ਇੱਥੇ ਸੁਣੋ ਤੇ ਜਦੋਂ ਤੱਕ ਇਹ ਗਲੋਂ ਲੈਣੇ ਨੇ ਆਪਣੇ ਇਹ ਚਿੱਚੜ ਜਦੋਂ ਤੱਕ ਸਾਡਾ ਖੂਨ ਚੂਸ ਕੇ ਹਟਣੇ ਨੇ 1 ਲੱਖ ਹੋਰ ਲਾ ਲੋ ਇਹਨਾਂ ਦੀ ਐਵਰੇਜ ਤਿੰਨ ਸਾਲਾਂ ਦੀ 50000 ਕਰੋੜ ਤੇ 2.5 ਲੱਖ ਕਰੋੜ ਤੇ ਤੁਹਾਨੂੰ ਛੱਡ ਕੇ ਜਾਣਾ ਆਪਣੇ ਪੱਲੇ ਕੀ ਰਹਿ ਜਾਣਾ ਤੁਸੀਂ ਮੈਨੂੰ ਦੱਸੋ ਪੱਲੇ ਆਪਣੇ ਕੀ ਰਹਿ ਜਾਣਾ ਆਹ ਦੇ ਚੋਰ ਜਿਹੜੇ ਨੇ ਤੁਹਾਡੀਆਂ ਜ਼ਮੀਨਾਂ ਮੈਂ ਕਿਸਾਨਾਂ ਨੂੰ ਪੰਜਾਬ ਦੇ ਪੰਜਾਬੀਆਂ ਨੂੰ ਮੁਬਾਰਕ ਦੇਣਾ ਲੈਂਡ ਪੂਲਿੰਗ ਨਾ ਰੁਕਦੀ ਤੇ ਸਾਨੂੰ ਲੁੱਟ ਕੇ ਲੈ ਗਏ ਸੀ ਇਹ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਸਾਨੂੰ ਗੁਲਾਮ ਕਰਕੇ ਚੱਲੇ ਸੀ ਮੇਰੇ ਵੀਰੋ ਇੱਕ ਚੰਗੀ ਤਰ੍ਹਾਂ ਸੁਣ ਲਓ ਇਹਨਾਂ ਨਾਲ ਤੇ ਜੋ ਹੋਣੀ ਉਹ ਤੇ ਰੰਧਾਵਾ ਸਾਹਿਬ ਵੀ ਦੱਸ ਗਏ ਨੇ ਤੇ ਗੱਲ ਮੇਰੀ ਸੁਣ ਲਓ ਇਹਨਾਂ ਨੂੰ ਤੇ ਅਸੀਂ ਗਿਣਤੀ ਤੋਂ ਹੀ ਫੜ ਲੈਣਾ ਜਦੋਂ ਤੁਹਾਡੀ ਵੋਟਾਂ ਦੀ ਗਿਣਤੀ ਹੋਈ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਇਹਨਾਂ ਨੂੰ ਅਸੀਂ ਦਿੱਲੀ ਦੇ ਤੇ ਅੰਮ੍ਰਿਤਸਰ ਦੇ 에ਰਪੋਰਟਾਂ ਤੋਂ ਜਾਜ਼ਾਂ ਤੋਂ ਲੱਖ ਲੈ ਆਣੇ ਸਾਡਾ ਵਾਦਾ ਤੋਂ ਇਹ ਚੋਰ ਭੱਜਣ ਨਹੀਂ ਦੇਣੇ ਇਹ ਜਿਹੜੀ ਮਰਜੀ ਫਾਈਲ ਕੱਢ ਲੈਣ ਉਹ ਤੈਨੂੰ ਭਗਵੰਤ ਮੈਂ ਕਹਿੰਨਾ ਫਾਈਲ ਲਿਆ ਰੱਖ ਟੇਬਲ ਤੇ ਵੇਖੀ ਤੇਰੇ ਬੱਲੇ ਕੀ ਹੈ ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ ਉਹਦਾ ਵੀ ਪ੍ਰਬੰਧ ਕਰਕੇ ਦੇਈਂ ਜਿੱਦਣ ਸਾਡੀ ਵਾਰ ਹੀ ਆ ਗਈ ਭਗਵੰਤ ਮਾਨ ਤੂੰ ਕਦੀ ਅਸੈਸਮੈਂਟ ਲਾਈ ਹੈ ਤੇਰਾ ਭੱਜਣਾ ਕੀ ਹੈ ਆ ਜਿੰਨੇ ਜਮੂਰੇ ਤੇਰੇ ਨਾਲ ਨੇ 94 95 ਦਾ ਬਣੇਗਾ ਕੀ ਤੋ ਇਸ ਗੱਲ ਕਾ ਮੇਰੀ ਗੁਦਾਰੇ ਸੁਣ ਲੋ ਪੰਜਾਬ ਦੇ ਵਿੱਚ ਕਾਂਗਰਸ ਤੋਂ ਇਲਾਵਾ ਕੋਈ ਬਦਲ ਨਹੀਂ ਜੇ ਪੰਜਾਬ ਦੇ ਵਿੱਚ ਪਹਿਲੇ ਸ਼ਾਂਤੀ ਬਹਾਲ ਕੀਤੀ ਕਾਂਗਰਸ ਨੇ ਕੀਤੀ ਜੇ ਭੰਗੜੇ ਪਏ ਗਿੱਧੇ ਪਏ ਕਾਂਗਰਸ ਨੇ ਟਾਈਮ ਤੇ ਫੈਸ ਜੇ ਪੰਜਾਬ ਦੇ ਵਿੱਚ ਸਰਕਾਰ ਚਲਾ ਸਕਦੇ ਹੋ ਤੁਹਾਡੇ ਸਾਹਮਣੇ ਸਾ ਪ੍ਰਤਾਪ ਸਿੰਘ ਕੈਰੋ ਨੇ 55 ਤੋਂ 64 ਤੱਕ ਪੰਜਾਬ ਨੂੰ ਇੱਕ ਨੰਬਰ ਦਾ ਸੂਬਾ ਬਣਾਇਆ ਸੀ ਹੁਣੇ ਡਾਕਟਰ ਮਨਮੋਹਨ ਸਿੰਘ ਤੁਹਾਡੇ ਕੋਲ ਰਹੇ ਨੇ ਹਿੰਦੁਸਤਾਨ ਦਾ ਗਿਰਵੀ ਸੋਨਾ ਬੈਂਕ ਆਫ ਇੰਗਲੈਂਡ ਕੋ ਤਿੰਨਾ ਮਹੀਨੇ ਛਡਾਇਆ ਤੇ ਅੱਜ ਹਿੰਦੁਸਤਾਨ ਪਹਿਲੀਆਂ 5 ਇਕਨੋਮਿਕ ਪਾਵਰਸ ਦੇ ਵਿੱਚ ਜੇ ਮਨਮੋਹਨ ਸਿੰਘ ਕਰ ਸਕਦਾ ਜੇ ਸਾ ਪ੍ਰਤਾਪ ਸਿੰਘ ਕਰ ਸਕਦਾ ਕਿ ਕਾਂਗਰਸ ਇਹ ਫੇਰ ਕਿਉਂ ਨਹੀਂ ਕਰ ਸਕਦਾ ਕਾਂਗਰਸ ਆਏਗੀ ਇਕੱਠੇ ਹੋ ਕੇ ਲੜਾਈ ਲੜਾਂਗੇ ਜਿਹੜੀ ਗੱਲ ਮੇਰੇ ਸਾਥੀਆਂ ਨੇ ਕਹੀ ਏ ਸਾਡੀ ਬਚਨ ਬੱਤਾ ਮੇਰੇ ਵੀਰੋ ਤੁਹਾਨੂੰ ਯਾਦ ਹੋਏਗਾ ਤੁਹਾਡਾ ਦਾਸ ਪ੍ਰਧਾਨ ਸੀ ਜਿਸ ਤਰ੍ਹਾਂ ਰਾਜਾ ਬੜਿੰਗ ਜੀ ਮਿਹਨਤ ਕਰ ਰਹੇ ਨੇ ਤੁਹਾਡੇ ਦਾਸ ਨੇ ਵੀ ਕੋਈ ਸ਼ਹਿਰ ਕੋਈ ਗਲੀ ਪੰਜਾਬ ਦੀ ਨਹੀਂ ਸੀ ਛੱਡੀ ਪਰ ਉਦੋਂ ਲੋਕਾਂ ਨੂੰ ਬੜਾ ਚਾ ਸੀ ਕੈਪਟਨ ਲੈ ਕੇ ਆ ਕੈਪਟਨ ਲੈ ਕੇ ਆਣਾ ਮੈਂ ਕਿਹਾ ਲੈਓ ਤੁਸੀਂ ਕਹ ਬੜਾ ਵੇਖਿਆ ਜੇ ਬਣਿਆ ਤੁਹਾਡੇ ਨਾਲ ਕੀ ਕੋਈ ਬੰਦੇ ਦਾ ਪੁੱਤਰ ਲਿਆ ਬੰਦਾ ਉਹ ਲਿਆਓ ਜਿਹੜਾ ਕਾਂਗਰਸ ਦੀ ਇਡਾਇਲੋਜੀ ਨੂੰ ਵੈਡਡ ਹੋਏ ਉਹ ਨਾ ਲਿਆਓ ਜਿਹੜਾ ਰੋਜ਼ ਹੀ ਖੱਬੀਆਂ ਸੱਜੀਆਂ ਮਾਰਦਾ ਹੋਏ ਜਿਹੜਾ ਇੱਕ ਪਾਰਟੀ ਦਾ ਨਹੀਂ ਇੱਕ ਸੋਚ ਦਾ ਨਹੀਂ ਉਹ ਕਦੇ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ ਉਹ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਸਕਦਾ ਇਹਦੇ ਵਿੱਚ ਸਿਨਿਓਰਿਟੀ ਇਹਦੇ ਚ ਲੋਇਟੀ ਇਹਦੇ ਵਿੱਚ ਕਪੇਬਿਲਿਟੀ ਇਹ ਨਮੂਨੇ ਹੁੰਦੇ ਨੇ ਜਦੋਂ ਦਰਬੀ ਦੀਆਂ ਰੇਸਾਂ ਜਿੱਤਣੀਆਂ ਹੁੰਦੀਆਂ ਛੋਟੇ ਵੀਰੋ ਉਦੋਂ ਥੋਰ ਬ੍ਰੈਡ ਕੋੜੇ ਕੱਡੇ ਜਾਂਦੇ ਜੰਗ ਦੇ ਵਿੱਚ ਦੇਸੀ ਟਟੂਆਂ ਦੇ ਸਿਰ ਤੇ ਲੜਾਈਆਂ ਨਹੀਂ ਕਿਤੇ ਵੀ ਲੜੀਆਂ ਜਾ ਸਕਦੀਆਂ ਜੇ ਫਤਿਹ ਕਰਨਾ ਹੈ ਪੰਜਾਬ ਨੂੰ ਬੜੇ ਥਾਰੋ ਬਰੇ ਡ ਘੋੜੇ ਤੁਹਾਡੇ ਕੋ ਐ ਨੇ ਵੱਡੀ ਜੰਗ ਹੈ ਇਹਨਾਂ ਨੂੰ ਪੈਰਾਂ ਥੱਲੇ ਮਦੇਲ ਦਾਂਗੇ ਇਹਨਾਂ ਨੂੰ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਤਗੜੇ ਹੋਵੋ ਕਮੀ ਪੇਸ਼ੀ ਛਡੋ ਨਾ ਇਹਨਾਂ ਨੂੰ ਭਜਣ ਦਾ ਤੇ ਕਾਬੂ ਕਰਨਾ ਤੁਸੀਂ ਸਾਡੇ ਤੱਕ ਰਹਿਣਾ ਨਾ ਭਗਵੰਤ ਭਜੇ ਤੇ ਨਾ ਇਹ ਨਾ 95 ਚੋਂ ਕਿਸੇ ਨੂੰ ਭਜਣ ਤੇ ਸਾਡੀ ਅਕਰਾਰ ਰਾ ਮੈਂ ਪੰਜਾਬ ਦੇ ਨਾਲ ਪੰਜਾਬ ਨੂੰ ਵੀ ਇਸ ਕਾਹੇ ਅੱਜ ਜਿਸ ਬਲੈਕ ਹੋਲ ਦੇ ਵਿੱਚ ਜਿਸ ਖੂ ਦੇ ਵਿੱਚ ਪੰਜਾਬ ਡਿੱਗਾ ਇਹਨੂੰ ਵੀ ਕੋਈ ਤਕੜਾ ਬੰਦਾ ਕੋਈ ਤਕੜਾ ਬੰਦਾ ਜਿਹਦੇ ਕੋਈ ਐਜੂਕੇਸ਼ਨ ਹੈ ਜਿਹਦੇ ਕੋਈ ਤਜਰਬਾ ਹੈ ਜਿਹਨੂੰ ਜਨੂਨ ਹੈ ਪੰਜਾਬ ਨੂੰ ਬਚਾਉਂਦਾ ਉਹੀ ਇਹਦੇ ਚੋਂ ਕੱਢ ਸਕੇਗਾ ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੇ ਛੋਟੇ ਵੀਰ ਰਣਦੀਪ ਸਿੰਘ ਲਾਬਾ ਜੀ ਮੈਂ ਇੱਥੇ ਲਖਾ ਜੀ ਨੂੰ ਸਾ ਗੁਰਕੀਰਤ ਸਿੰਘ ਨੂੰ ਰਾਜਾ ਗੇਲੇ ਜੀ ਤੁਹਾਡੀ ਸਮੁੱਚੀ ਟੀਮ ਨੂੰ ਲੱਖ ਲੱਖ ਮੁਬਾਰਕ ਪੇਸ਼ ਕਰਨਾ ਤੇ ਆਏ ਹੋਏ ਇੱਥੇ ਪੰਡਾਲ ਦੇ ਵਿੱਚ ਆਪਣੇ ਵੀਰਾਂ ਦਾ ਪੈਣਾ ਦਾ ਬਹੁਤ-ਬਹੁਤ ਮਸ਼ਕੂਰ ਆ ਤੁਜੀ ਮੌਕਾ ਦਿੱਤਾ ਪੰਜਾਬ ਬਾਰੇ ਚਰਚਾ ਸੀ ਤੁਹਾਡੇ ਨਾਲ ਕਰਦੇ ਰਵਾਂਗੇ ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਨੇ ਆ ਗੁਰੂ ਮਹਾਰਾਜ ਸਾਹਿਬ ਨੇ ਹਰ ਚੀਜ਼ ਦਿੱਤੀ ਹੈ ਇੱਜ਼ਤ ਦਿੱਤੀ ਹੈ ਈਮਾਨ ਦਿੱਤਾ ਹੁਣ ਪੰਜਾਬ ਦੀ ਜਿਹੜੀ ਇੱਕ ਵਾਰ ਇਕੱਠੇ ਹੋ ਕੇ ਅਸੀਂ ਸਾਰੇ ਪੰਜਾਬ ਨੂੰ ਇੱਕ ਅੱਛੇ ਰਾਹ ਤੇ ਲੈ ਕੇ ਜਾਈਏ ਸਾਡਾ ਵੀ ਸੁਪਨਾ ਜਿੱਥੇ ਸਾ ਪ੍ਰਤਾਪ ਸਿੰਘ ਛੱਡ ਕੇ ਗਿਆ ਸੀ ਉੱਥੇ ਹੀ ਪੰਜਾਬ ਇੱਕ ਵਾਰ ਫੇਰ ਪਹੁੰਚੇ ਬਹੁਤ-ਬਹੁਤ ਸ਼ੁਕਰੀਆ ਬਹੁਤ ਬਹੁਤ ਮਿਹਰਬਾਨੀ ਜੈ ਹਿੰਦ ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ